ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਹੋਰ ਸੁਣਾਓ ਸਾਰੇ ਕਿੱਦਾਂ ਹੋ ਤੁਸੀਂ? ਲੋ ਜੀ, ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਇੱਥੇ ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਵਧੀਆ ਟਿਪਸ ਸ਼ੇਅਰ ਕਰਨ ਲੱਗੀ ਆ, ਜੋ ਕਿ ਮੈਂ ਹਰ ਵਕਤ ਘਰ ਵਿੱਚ ਜਦੋਂ ਵੀ ਇਹ ਚੀਜ਼ ਬਣਾਉਣੀ ਆ ਤੇ ਇਹ ਵਾਲੀ ਟਿਪ ਮੈਂ ਵੀ ਇਦਾਂ ਹੀ ਯੂਜ਼ ਕਰਦੀ ਆ, ਇਦਾਂ ਮੈਂ ਵੀ ਇਦਾਂ ਹੀ ਇਸਤੇਮਾਲ ਕਰਦੀ ਆ ਇਹ ਵਾਲੀ ਟ੍ਰਿਕ, ਤੇ ਤੁਹਾਡੇ ਨਾਲ ਵੀ ਮੈਂ ਸ਼ੇਅਰ ਕਰਨ ਲੱਗੀ ਆ। ਤੇ ਵਲੌਗ ਨਾਲ ਬਣੇ ਰਹੋ ਆਣੇ ਤੱਕ, ਬਹੁਤ ਹੀ ਕੰਮ ਆਉਣ ਵਾਲੀ ਇਹ। ਲੋ ਜੀ, ਇੱਧਰ ਆਪਣਾ ਸਾਗ ਬਣ ਰਿਹਾ ਵਾ ਤੇ ਇੱਧਰ ਆਪਣੀ ਮਲਾਈ ਇਕੱਠੀ ਹੋਈ ਹੋਈ ਆ, ਤੇ ਆਪਾਂ ਲੱਗੇ ਸੀਗੀ ਮਲਾਈ ਦਾ ਮੱਖਣ ਬਣਾਉਣ ਵਾਸਤੇ। ਤੇ ਜੋ ਟ੍ਰਿਕ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗੀ ਆ ਉਹ ਇਹਦੇ ਤੋਂ ਹੀ ਆ। ਤੇ ਇੱਥੇ ਆਪਣੀ ਮਲਾਈ ਇਕੱਠੀ ਹੋਈ ਸੀ ਤੇ ਸੋਚਿਆ ਚਲੋ ਆਪਾਂ ਇਹਦਾ ਮੱਖਣ ਬਣਾ ਲੈਂਦੇ ਆ। ਤੇ ਜੋ ਇਹਦੀ ਲੱਸੀ ਬਚ ਜਾਂਦੀ ਆ, ਕਈ ਭੈਣਾਂ ਉਹ ਲੱਸੀ ਨੂੰ ਸੱਟ ਦਿੰਦੀਆਂ ਨੇ ਤੇ ਕਈਆਂ ਨੂੰ ਪਤਾ ਵਾ ਕਿ ਉਹ ਯੂਜ਼ ਹੋ ਜਾਂਦੀ ਆ, ਤੇ ਬਹੁਤ ਹੀ ਵਧੀਆ ਯੂਜ਼ 'ਚ ਆਉਂਦੀ ਹੈ ਇਹਦੀ ਲੱਸੀ ਬਚੀ ਹੋਈ, ਜੋ ਕਿ ਆਪਾਂ ਮੱਖਣ ਕੱਢ ਲੈਂਦੇ, ਜਿਹੜੀ ਲੱਸੀ ਬਚੀ ਹੁੰਦੀ ਹੈ ਬਹੁਤ ਹੀ ਵਧੀਆ ਆਪਣੇ ਕੰਮ ਆਉਣ ਵਾਲੀ ਚੀਜ਼ ਆ। ਤੇ ਪਹਿਲਾਂ ਤਾਂ ਆਪਾਂ ਮੱਖਣ ਬਣਾ ਲਈਏ, ਫਿਰ ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕਿ ਜੋ ਇਹਦੀ ਬਚੀ ਹੋਈ ਲੱਸੀ ਆ ਉਹਦਾ ਆਪਾਂ ਕਿਵੇਂ ਯੂਜ਼ ਕਰ ਸਕਦੇ ਹਾਂ। ਤੇ ਲਓ ਜੀ, ਮੱਖਣ ਆਪਾਂ ਨੇ ਬਣਾ ਲਿਆ, ਮੱਖਣ ਆਪਣਾ ਬਣ ਗਿਆ ਵਾ। ਤੇ ਇਹ ਆ ਜੀ ਉਹਦੀ ਬਚੀ ਹੋਈ ਲੱਸੀ, ਕਿਉਂਕਿ ਆਪਾਂ ਇੱਕ ਸਿਰਫ ਕੌਲੀ ਪਾਣੀ ਦੀ ਪਾਈ ਸੀਗੀ ਇਹਦੇ ਵਿੱਚ, ਮਲਾਈ ਵਿੱਚ ਤੁਹਾਨੂੰ ਪਤਾ ਪਾਣੀ ਤਾਂ ਪਾਉਣਾ ਹੀ ਪੈਂਦਾ ਵਾ। ਤੇ ਇਹਦੀ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਹਦੀ ਬਚੀ ਹੋਈ ਲੱਸੀ ਦੀ ਕੀ ਡਿਸ਼ ਬਣਾਵਾਂਗੇ, ਜੋ ਕਿ ਬਹੁਤ ਹੀ ਸਪੈਸ਼ਲ ਹੈ। ਆਪਾਂ ਇਹਨੂੰ ਵੇਸਟ ਨਹੀਂ ਕਰਾਂਗੇ। ਤੇ ਇਹਨੂੰ ਆਪਾਂ ਕਰ ਲੈਨੇ ਆ ਥੋੜਾ ਜਿਹਾ ਗਰਮ, ਜ਼ਿਆਦਾ ਗਰਮ ਨਹੀਂ ਕਰਨਾ ਆਪਾਂ ਨੇ। ਤੇ ਇੱਧਰ ਆਪਾਂ ਪਹਿਲਾਂ ਗੈਸ ਔਨ ਕਰ ਲਿਆ ਤੇ ਲਓ ਜੀ, ਇੱਥੇ ਆਪਾਂ ਗੈਸ ਤੇ ਰੱਖ ਦਿੱਤਾ ਇਹਨੂੰ। ਤੇ ਇਹਨੂੰ ਇੰਨਾ ਜ਼ਿਆਦਾ ਆਪਾਂ ਗਰਮ ਨਹੀਂ ਕਰਨਾ, ਥੋੜਾ ਜਿਹਾ ਕੋਸਾ ਜਿਹਾ ਕਰਾਂਗੇ ਆਪਾਂ ਇਹਨੂੰ। ਤੇ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇਹਦੀ ਕੀ ਡਿਸ਼ ਬਣਾਵਾਂਗੇ, ਜੋ ਕਿ ਇਹਦੀ ਬਚੀ ਹੋਈ ਲੱਸੀ ਦੀ ਬਹੁਤ ਵਧੀਆ ਡਿਸ਼ ਬਣ ਕੇ ਤਿਆਰ ਹੋ ਜੂਗੀ। ਬਹੁਤ ਹੀ ਕੰਮ ਆਉਣ ਵਾਲੀ ਚੀਜ਼ ਆ। ਅੱਜ ਤੋਂ ਬਾਅਦ ਤੁਸੀਂ ਮੇਰੀ ਇਹ ਵੀਡੀਓ ਦੇਖ ਕੇ ਜਿਹੜੀਆਂ ਭੈਣਾਂ ਬਚੀ ਹੋਈ ਲੱਸੀ ਜੋ ਘਿਓ ਬਣਾਉਂਦੀਆਂ ਨੇ, ਡੋਲ ਦਿੰਦੀਆਂ ਨੇ, ਤੇ ਉਹ ਨਹੀਂ ਡੋਲਣਗੀਆਂ। ਤੇ ਜਿਨ੍ਹਾਂ ਨੂੰ ਪਤਾ ਵਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਪਹਿਲਾਂ ਵੀ ਪਤਾ ਸੀ ਤੁਹਾਨੂੰ ਵੀ ਇਹ ਇਦਾਂ ਹੀ ਇਸਤੇਮਾਲ ਕੀਤੀ ਜਾਂਦੀ ਹੈ ਬਚੀ ਹੋਈ ਲੱਸੀ। ਚਲੋ ਜੀ, ਥੋੜਾ ਜਿਹਾ ਆਪਾਂ ਇਹਨੂੰ ਨਿੱਘਾ ਕਰਾਂਗੇ, ਜ਼ਿਆਦਾ ਗਰਮ ਨਹੀਂ ਕਰਾਂਗੇ। ਚਲੋ ਜੀ, ਇੱਥੇ ਆਪਾਂ ਨਾ ਇਹਨੂੰ ਨਿੱਘਾ ਜਿਹਾ ਕਰ ਲਿਆ, ਜ਼ਿਆਦਾ ਗਰਮ ਨਹੀਂ ਕੀਤਾ ਆਪਾਂ ਨੇ।
ਥੋੜਾ ਜਿਹਾ ਆਪਾਂ ਨੂੰ ਨਿੱਘਾ ਜਿਹਾ ਕੀਤਾ ਸੀ। ਤੇ ਲਓ ਜੀ, ਥੋੜੀ ਜਿਹੀ ਆਪਣੀ ਉਂਗਲ ਸਾਫ਼ ਹੱਥ ਕਰਕੇ ਪਾ ਕੇ ਦੇਖ ਲੈਣੀ ਵੀ ਜ਼ਿਆਦਾ ਗਰਮ ਨਾ ਹੋਵੇ। ਤੇ ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਹ ਬਚੀ ਹੋਈ ਲੱਸੀ ਦਾ ਕੀ ਬਣਾਉਣ ਲੱਗੇ ਸੀਗੇ। ਤੇ ਇਹ ਬਚੀ ਹੋਈ ਲੱਸੀ ਦੀ ਆਪਾਂ ਬਣਾਵਾਂਗੇ ਦਹੀਂ। ਤੇ ਤੁਹਾਨੂੰ ਪਤਾ ਹੈ ਕਿ ਇਹ ਵੀ ਦੁੱਧ ਹੀ ਹੁੰਦਾ ਵਾ। ਤੇ ਲਓ ਜੀ, ਇੰਨਾ ਕੁ ਆਪਾਂ ਲਗਾ ਦੇਵਾਂਗੇ ਜਾਮੁਨ, ਖੱਟਾ ਵੀ ਕਹਿੰਦਾ ਕੋਈ, ਜਾਮੁਨ ਕਹਿੰਦਾ ਵਾ। ਤੇ ਲਓ ਜੀ, ਇੱਥੇ ਆਪਾਂ ਇਹਨੂੰ ਜਾਮੁਨ ਲਗਾ ਦਿੱਤਾ, ਖੱਟਾ ਲਗਾ ਦਿੱਤਾ ਥੋੜੀ ਜਿਹੀ ਦਹੀਂ ਪਾ ਕੇ, ਤੇ ਇਹਦੀ ਸਵੇਰ ਤੱਕ ਆਪਣੀ ਦਹੀਂ ਬਣ ਜੂਗੀ। ਦੇਖੋ ਜੀ, ਇਹ ਲੱਸੀ ਵੀ ਨਹੀਂ ਵੇਸਟ ਹੋਊਗੀ, ਬਹੁਤ ਹੀ ਕੰਮ ਆਊਗੀ। ਮੱਖਣ ਤਾਂ ਆਪਣੇ ਕੰਮ ਆਉਣਾ ਹੀ ਆਉਣਾ ਸੀਗਾ, ਤੇ ਜੋ ਇਹਦੀ ਬਚੀ ਹੋਈ ਲੱਸੀ ਹੁੰਦੀ ਆ ਉਹ ਵੀ ਆਪਣੇ ਕੰਮ ਆਊਗੀ। ਚਲੋ ਜੀ, ਇਹਨੂੰ ਆਪਾਂ ਢੱਕ ਕੇ ਰੱਖ ਦਿੰਨੇ ਹਾਂ, ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ ਅੱਗੇ। ਸੁਬਾਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੁਹਾਨੂੰ ਦਿਖਾਵਾਂਗੇ ਇਹਦੀ ਜੰਮੀ ਹੋਈ ਦਹੀਂ, ਬਹੁਤ ਹੀ ਵਧੀਆ ਕੰਮ ਆਉਣ ਵਾਲੀ ਆ।
ਤੇ ਹਾਂਜੀ, ਆਪਾਂ ਉੱਠ ਗਏ ਸੀਗੇ, ਸਵੇਰ ਹੋ ਗਈ ਆਪਣੀ। ਤੇ ਤੁਸੀਂ ਦੇਖ ਸਕਦੇ ਹੋ ਆਪਣਾ ਦਹੀਂ ਜੰਮ ਕੇ ਬਿਲਕੁਲ ਤਿਆਰ ਹੋ ਗਿਆ ਵਾ। ਇਸ ਤਰ੍ਹਾਂ ਤੁਸੀਂ ਵੀ ਦਹੀਂ ਜਮਾ ਸਕਦੇ ਹੋ, ਜੋ ਕਿ ਆਪਣੇ ਬਚੀ ਹੋਈ ਮੱਖਣ ਵਿੱਚੋਂ ਲੱਸੀ ਹੁੰਦੀ ਆ। ਦੇਖੋ ਕਿੰਨਾ ਸੋਹਣਾ ਦਹੀਂ ਜੰਮ ਕੇ ਤਿਆਰ ਹੋ ਗਿਆ ਵਾ। ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ ਜ਼ਰੂਰ ਕਰ ਦੇਣਾ।